ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਬਾਈ ਸਤਨਾਮ ਸਿੰਘ ਦੇ ਕੋਲ। ਕੈਰੋਂ ਤੋਂ ਜੇਕਰ ਦੋਸਤੋ ਗੱਲ ਕਰੀਏ, ਬਿਲਕੁਲ ਤੁਸੀਂ ਇਸ ਘਰ ਵਿਜ਼ਿਟ ਕਰਨੀ ਆ। ਕੈਰੋਂ ਦੇ ਬਿਲਕੁਲ ਨਾਲ ਦੋਸਤੋ ਇੱਕ ਗ੍ਰੈਂਡ ਕੈਰੋਂ ਪੈਲਸ ਆ, ਬਿਲਕੁਲ ਨਾਲੋਂ ਸੜਕ ਨਿਕਲਦੀ ਆ, ਉਹ ਸਿੱਧੀ ਬਾਈ ਸਤਨਾਮ ਸਿੰਘ ਹੋਰਾਂ ਦੇ ਘਰ ਆਉਂਦੀ ਆ। ਤੇ ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਜਿਹੜੇ ਆ ਮੋਸਟਲੀ ਤੁਹਾਨੂੰ ਇਸ ਘਰੋਂ ਦੇਖਣ ਦੇ ਵਿੱਚ ਮਿਲਦੇ ਰਹਿੰਦੇ ਆ, ਗਾਵਾਂ ਹੋਣ ਚਾਹੇ ਮੱਝਾਂ ਹੋਣ। ਤੇ ਅੱਜ ਜ਼ਿਆਦਾ ਗਿਣਤੀ ਜਿਹੜੀ ਆ ਮੱਝਾਂ ਝੋਟੀਆਂ ਦੀ ਆ। ਚਾਰ ਮੱਝਾਂ ਹੋਣਗੀਆਂ, ਦੋ ਬਿਲਕੁਲ ਵਹਿੜਾਂ ਦਿਖਾ ਦਾਂਗੇ ਸੱਜਰ ਸੂਣ ਵਾਲੀਆਂ। ਡਿਟੇਲ ਇਨਫੋਰਮੇਸ਼ਨ ਆਪਾਂ ਬਾਈ ਸਤਨਾਮ ਦੇ ਨਾਲ ਗੱਲਬਾਤ ਕਰ ਲਾਂਗੇ। ਅੱਜ ਚੌਵੀ ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਸਕਦੇ ਹੋ, ਕੋਈ ਮਾਰਨਿੰਗ ਦੇ ਸਾਢੇ ਅੱਠ ਵਜੇ ਦਾ ਜਿਹੜਾ ਸਮਾਂ ਹੈਗਾ। ਜਿਹੜਾ ਪਸ਼ੂ ਪਸੰਦ ਆਊਗਾ ਦੋਸਤੋ, ਦੋ ਟਾਈਮ ਚੁਵਾਈ ਕਰ ਸਕਦੇ ਹੋ, ਘਰ ਵਿਜ਼ਿਟ ਕਰਕੇ ਤਸੱਲੀ ਕਰਨ ਤੋਂ ਬਾਅਦ ਓਨਰ ਮਾਲਕ ਦੇ ਨਾਲ ਤੁਸੀਂ ਸੌਦਾ ਕਰ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ ਬਾਈ ਸਤਨਾਮ ਸਿੰਘ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸੋ ਐਨੀਮਲ ਕਾਫੀ ਚੰਗੇ ਖਾਸੇ ਵਧੀਆ ਲੱਗ ਰਹੇ ਆ, ਠੀਕ ਹੈ ਜੀ, ਹਵਾਨੇ ਵੱਲੋਂ ਬਾਕੀ ਸਿਹਤ ਵੱਲੋਂ ਵੀ ਕਾਫੀ ਰਾਜੀ ਲੱਗਦੇ ਪਏ ਆ। ਬਾਕੀ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਕਰਾਂਗੇ ਸਾਂਝੀ। ਸਭ ਤੋਂ ਪਹਿਲਾਂ ਬਾਈ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਹੋਰ ਭਾਈ ਠੀਕ ਠਾਕ?
ਕਿਰਪਾ ਮਹਾਰਾਜ ਦੀ, ਚੜ੍ਹਦੀ ਕਲਾ।
ਚਲੋ ਸ਼ੁਕਰ ਮਾਲਕ ਦਾ ਚਾਹੀਦਾ।
ਹਾਂਜੀ
ਤੇ ਭਾਈ ਸਤਨਾਮ, ਅੱਜ ਪਸ਼ੂ ਚਾਰ ਤਾਂ ਮੱਝਾਂ ਝੋਟੀਆਂ ਨੇ, ਦੋ ਵਹਿੜਾਂ, ਵਹਿੜਾਂ ਗੱਭਣੀਆਂ।
ਹਾਂਜੀ, ਤਿੰਨ, ਹਾਂਜੀ, ਦੋ ਵੈੜਾਂ। ਇਹ ਸਾਹੀਵਾਲ ਦੀ ਵੈੜ ਆਪਣੇ ਗੱਭਣ ਆ, ਇਹ ਇੱਕ ਐਚ ਬੱਚੀ ਮਤਲਬ ਬੱਚੇ ਬਗੈਰ ਆ।
ਹਾਂਜੀ ਠੀਕ ਆ ਜੀ।
ਹਾਂਜੀ, ਤੇ ਮਹੀਆਂ ਤਿੰਨ ਸੂਈਆਂ ਤੇ ਇੱਕ ਗੱਭਣ ਆ।
ਇੱਕ ਮੱਝ ਵੀ ਗੱਭਣ ਆ ਗਈ, ਤਿੰਨ ਸੂਈਆਂ ਸਵਾਈਆਂ ਤਾਜ਼ੀਆਂ, ਨਾੜੂ ਬੱਚੇ ਦੇ ਨਾਲ ਹੀ ਆ।
ਹਾਂਜੀ, ਬਿਲਕੁਲ ਤਾਜ਼ੀਆਂ ਦੋਨੋਂ ਤਰ੍ਹਾਂ ਦੇ।
ਲਓ ਜੀ, ਠੀਕ ਆ। ਤੇ ਪਹਿਲੇ ਨੰਬਰ ਤੋਂ ਦੋਸਤੋ ਜਿਹੜੀ ਇਹ ਆਪਾਂ ਝੋਟੀ ਤੋਂ ਸਟਾਰਟ ਕਰ ਲੈਂਦੇ ਆ, ਝੋਟੀ ਤੋਂ ਸ਼ੁਰੂਆਤ ਕਰਦੇ ਆ। ਬਾਈ ਸਤਨਾਮ, ਸੂਆ ਸੂਈ ਦੂਜਣ, ਠੀਕ ਆ।
ਇਹ ਦੂਜਾ ਸੂਆ ਸੂਈ ਆ ਜੀ। ਹਾਂਜੀ, ਮਗਰੇ ਦੀ ਮਤਲਬ ਕੱਟਾ ਜੇ, ਪਰਸੋਂ ਦੀ ਮੈਂ ਸੂਈ ਝੋਟੀ।
ਮਗਰ ਕਟਾ ਹੈ ਤੇ ਆਪ ਦੂਜੇ ਸੂਏ ਆ ਤੇ ਪਰਸੋਂ ਦੀ ਸੂਈ ਆ।
ਹਾਂਜੀ, ਗਿੱਲਾ ਨਾੜੂ ਬਿਲਕੁਲ
ਤੇ ਫੇਸ ਕੁਆਲਿਟੀ ਵੇਖੋ, ਬਿਲਕੁਲ ਆ ਬੱਚੇ ਦੇ ਨਾੜੂ ਨਾਲ ਤੇ ਹੈਗਾ ਗਿੱਲਾ ਨਾੜੂ ਆ ਵੇਖੋ ਜੀ, ਠੀਕ ਆ। ਤੇ ਮੂੰਹ ਮੱਥੇ ਦੀ ਕਾਫੀ ਖੂਬਸੂਰਤ ਆ। ਬਾਕੀ ਥਣ ਦੇ ਬਾਅਦ ਤੁਸੀਂ ਆਪ ਵੇਖ ਕੇ ਚੈੱਕ ਕਰੋ।
ਚੋਣ ਜਾਣ ਬਹੁਤ ਸੋਹਣੀ ਭੋਲੀ, ਬਹੁਤ ਜ਼ਿਆਦੀ ਹੱਦੋਂ ਜ਼ਿਆਦੀ।
ਪੋਲੀ ਚਵਾਈ ਹੈ ਜੀ, ਠੀਕ ਆ ਜੀ। ਚਵਾਈ ਬਾਈ ਕਹਿੰਦਾ ਵੀ ਬਿਲਕੁਲ ਜਮਾਂ ਜਿਹੜੀ ਪੋਲੀ ਚਵਾਈ ਲੱਗੀ ਆ ਇਸ ਝੋਟੀ ਨੂੰ, ਠੀਕ ਆ ਜੀ। ਦੂਜਾ ਸੂਆ ਹੈ ਤੇ ਜਿਹੜੇ ਵੀਰ ਤੁਸੀਂ ਲੱਭ ਰਹੇ ਹੋ ਖਰੀਦਣ ਦੇ ਚਾਹਵਾਨ ਹੋ, ਜ਼ਰੂਰ ਤੁਸੀਂ ਹੱਥ ਪਾ ਸਕਦੇ ਹੋ, ਠੀਕ ਆ। ਝੋਟੀ ਚੰਗੀ ਆ, ਬਿਲਕੁਲ ਕੱਦ ਕਾਠ ਦੀ ਬੜੀ ਵਧੀਆ। ਤੇ ਬੌਲਾ ਹੁਣ ਕਿੰਨਾ ਚਵਾ ਰਹੀ ਹੈ ਜੀ?
ਵੀਰ ਜੀ, ਇਹਦੇ ਕੋਲ ਨੌ ਸਾਢੇ ਨੌ ਕਿਲੋ ਬੋਲਾ ਜੀ, ਤੀਜੇ ਦਿਨ ਦੀ ਸੂਈ ਜੀ।
ਨੌ ਸਾਢੇ ਨੌ ਜਿਹੜਾ ਬੌਲਾ ਹੈਗਾ, ਨੌ ਸਾਢੇ ਨੌ ਕਿਲੋ ਜਿਹੜਾ ਦੋਸਤੋ ਬੌਲੇ ਦੀ ਚਵਾਈ ਆ ਤੀਜੇ ਦਿਨ ਦੇ ਵਿੱਚ ਅੱਜ ਹੋ ਰਹੀ ਹੈ, ਠੀਕ ਆ।
ਹਾਂਜੀ,
ਬਾਕੀ ਸਿੰਘ ਮੂੰਹ ਮੱਥਾ ਬਣਤਰ ਕਾਫੀ ਖੂਬਸੂਰਤ ਆ, ਪਿੱਠ ਪੁੱਠੇ ਦੀ ਵੀ ਚੰਗੀ ਆ। ਆਹ ਵੇਖੋ ਜੀ, ਪਤਲਾ ਪਿੰਡਾ ਤੇ ਬਿਲਕੁਲ ਰਾਜੀ, ਥਣ ਦੇ ਵਿੱਚ ਕਾਫੀ ਸਾਫ਼। ਆਹ ਦੇਖੋ, ਆਹ ਕਰੋ ਚੈੱਕ ਜੀ, ਠੀਕ ਆ। ਬਾਕੀ ਜਿਹੜੇ ਵੀਰ ਨੇ ਖਰੀਦਣੀ ਆ, ਆਪਦੀ ਦੋ ਡੰਗ ਚਵਾਈ ਕਰ ਲਓ, ਕੋਈ ਚਾਰ ਟਾਈਮ ਕੱਢ ਲਓ, ਲਾਈਵ ਚਵਾਈ ਕਰਨੀ ਆ ਵੀਡੀਓ ਕਾਲ ਤੇ ਕਰ ਲਿਓ, ਉਹ ਤੁਹਾਡੀ ਆਪਦੀ ਜਿਹੜੀ ਦੋਸਤੋ ਇੱਛਾ ਹੈ, ਠੀਕ ਆ। ਤੇ ਥਣ ਦੇ ਵਿੱਚ ਕਾਫੀ ਖੂਬਸੂਰਤ।
ਅੰਦਰ ਹੋ ਰਹੀ ਚਵਾਈ ਬਹੁਤ ਜ਼ਿਆਦਾ, ਹੱਦੋਂ ਜ਼ਿਆਦਾ ਸੋਹਣੀ ਭੋਲੀ ਭੈਣ ਜਵਾਨ ਥੱਲੇ ਵਾਲੀ ਏਡੀ ਭੋਲੀ।
ਹੂੰ ਆ ਲਓ ਜੀ।
ਉਹ ਬੱਚਾ ਲੱਗ ਗਿਆ ਥੋੜੀ ਪਸਮ ਵੀ ਝੋਟੀ।
ਹਾਂ ਹਾਂ ਤੇ ਬਾਈ ਸਤਨਾਮ, ਹਾਂ ਨਾ ਫਿਰ ਕਿੰਨੇ ਕੁ ਦੀ ਹੁੰਦੀ ਹੈ?
ਇਹਦੀ ਜਿਹੜੀ ਝੋਟੀ ਮੁੱਲ ਤੇ ਭਾਵੇਂ ਨੱਬੇ ਪਚਾਨਵੇਂ ਕਰ ਲਈਏ, ਆਪਾਂ ਅਠੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ।
ਆ ਅਠੱਤਰ ਹਜ਼ਾਰ ਦੀ।
ਹਾਂਜੀ, ਭਾਣਾ ਝੋਟੀ ਲਈ ਆ, ਭਾਣਾ ਬੰਦ ਦੇ ਦਾਂਗੇ।
ਹੂੰ
ਬਹੁਤ ਜ਼ਿਆਦਾ ਚੰਗੀ ਝੋਟੀ, ਤੇਰਾਂ ਚੌਦਾਂ ਕਿਲੋ ਵਾਲੀ।
ਹਾਂ ਠੀਕ ਹੈ, ਚਲੋ ਬਾਕੀ ਅਠੱਤਰ ਹਜ਼ਾਰ ਦੀ ਜਿਹੜੀ ਆ ਦੋਸਤੋ ਹਾਂ ਨਾ ਹੈਗੀ ਆ, ਠੀਕ ਆ।
ਹਾਂਜੀ,
ਤੇ ਅਠੱਤਰ ਹਜ਼ਾਰ ਦੇ ਵਿੱਚੋਂ ਬਾਕੀ ਮੌਕੇ ਦਾ ਛੋਟ ਛੱਪਾ ਹੋ ਜਾਊ। ਬਾਕੀ ਝੋਟੀ ਪਸੰਦ ਆਊਗੀ ਤੁਹਾਨੂੰ, ਦੂਜਾ ਸੂਆ ਸੂਈ ਆ ਤੇ ਠੀਕ ਆ ਜੀ।
ਵੱਡੀ ਝੋਟੀ, ਛੋਟੀ ਨਹੀਂ, ਬਹੁਤ ਜ਼ਿਆਦਾ ਚੰਗੀ।
ਸੋ ਹਵਾਨੇ ਦੀ ਵੀ ਕਾਫੀ ਖੂਬਸੂਰਤ। ਇਸ ਤੋਂ ਬਾਅਦ ਇੱਕ ਮੱਝ ਤੁਹਾਨੂੰ ਦਿਖਾਉਣੇ ਆ, ਤੇ ਇਹ ਵੀ ਤਾਜ਼ੀ ਸੂਈ ਹੈ ਜੀ।
ਹਾਂਜੀ, ਇਹ ਕੱਲ੍ਹ ਦੀ ਸੂਈ ਆ ਜੀ।
ਹੂੰ
ਇਹ ਕੱਲ੍ਹ ਸੂਈ ਗਿਆਰਾਂ ਬਾਰਾਂ ਵਜੇ।
ਅੱਛਾ ਜੀ,
ਹਾਂਜੀ, ਤੇ ਚੋਣ ਇਹਦੇ ਮਗਰ ਕੱਟੀ ਆ।
ਠੀਕ ਹੈ ਜੀ,
ਚੋਣ ਚਾਣ ਬਹੁਤ ਜ਼ਿਆਦਾ ਮੈਂ ਵਧੀਆ, ਪੋਲੀ ਪੋਲੀ ਵਰਗੀ।
ਠੀਕ ਆ ਜੀ। ਸੂਆ ਕਿੰਨਵਾਂ ਹੋਊਗਾ ਬਾਈ?
ਹਾਂਜੀ, ਸੂਆ ਤੀਸਰਾ ਹੋਊਗਾ ਜੀ।
ਤੀਸਰਾ ਸੂਆ ਬਾਈ, ਤੀਸਰਾ ਕਹਿੰਦਾ ਸਤਨਾਮ ਸਿੰਘ ਵੀ ਤੀਸਰਾ ਸੂਆ ਸੂਈ ਤੇ ਪਰਸੋਂ ਆ ਨਾ ਜੀ, ਕੱਲ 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 ਗਿਆਰਾਂ ਕੁ ਵਜੇ ਸੂਈ ਆ ਦੋਸਤੋ।
ਹਾਂਜੀ, ਨਾ ਨਹੀਂ, ਕੱਲ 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 ਗਿਆਰਾਂ ਦਸ ਗਿਆਰਾਂ ਵਜੇ। ਆਹ ਵੇਖੋ,
ਨਾੜੂ ਬਿਲਕੁਲ ਬੱਚੇ ਦੇ ਨਾਲ, ਜੋੜਾ ਨਾੜੂ ਬੱਚੇ ਦੇ ਨਾਲ।
ਪੂਰੀ ਚੰਗੀ ਸੋਹਣੀ ਜੈਡ ਬਲੈਡ ਆ, ਚਾਰ ਕਵਾਲੀ ਅੱਗੋਂ ਸੋਹਣੀ
ਤੇ ਆਹ ਦੇਖੋ ਜੀ, ਠੀਕ ਆ, ਆਹ ਦੇਖੋ,
ਥਣ ਚੜੀ ਬਹੁਤ ਖਬਰਦਾਰ ਮੈਂ,
ਠੀਕ ਆ। ਤੇ ਪਿੱਠ ਪੁੜੇ ਦੀ ਵੀ ਵੇਖੋ ਤੁਸੀਂ ਕਾਫੀ ਚੌੜਾਈ ਆ, ਚੌੜਾ ਪਿੱਠ ਪੁੜਾ। ਤੇ ਬਾਕੀ ਥਣ ਚੱਡਾ ਜਿਹੜਾ ਦੋਸਤੋ ਤੁਹਾਨੂੰ ਆਪਾਂ ਬਾਹਰ ਤੋੜ ਕੇ ਦਿਖਾਉਣੇ ਆ।
ਪੂਰੀ ਫੁੱਲ ਵੱਡੀ ਮੈਂ,
ਆਹ ਦੇਖੋ, ਫੁੱਲ ਵੱਡੀ ਮੱਝ ਆ ਦੋਸਤੋ। ਸਰੀਰਕ ਢਾਂਚਾ ਵੇਖੋਗੇ ਤੇ ਕਾਫੀ ਖੁੱਲਾ ਸਰੀਰਕ ਢਾਂਚਾ। ਹਵਾਨੇ ਦੀ ਚੱਡੇ ਦੀ ਬਾਈ ਸਤਨਾਮ ਸਿੰਘ ਕਹਿੰਦਾ ਵੀ ਪੂਰੀ ਖਬਰਦਾਰ ਵੀ ਥਣ ਲੇਵਾ ਜਿਹੜਾ ਦੋਸਤੋ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਵੀ ਵੱਡਾ ਥਣ ਲੇਵਾ ਤੇ ਸੂਈ ਕੱਲ੍ਹ ਆ। ਬਾਕੀ ਪਸ਼ੂ ਸੂਹ ਦੇ ਵਿੱਚ ਥੋੜਾ ਜਿਹਾ ਹੁੰਦਾ, ਠੀਕ ਹੈ ਜੀ। ਫਿਲਹਾਲ ਮੱਝ ਫਿਰ ਵੀ ਜਿਹੜਾ ਦੋਸਤੋ ਮੇਨਟੇਨ ਆਪਦੀ ਸਿਹਤ ਨੂੰ ਪੂਰੀ ਜਿਹੜੀ ਭਰਮੇ ਪਿੰਡੇ ਦੀ ਆ, ਚੌੜੀ ਪੂਰੀ ਰਾਜੀ। ਤੇ ਆਹ ਵੇਖੋ ਜੀ ਹਵਾਨੇ ਦੀ ਕੁਆਲਿਟੀ। ਚਵਾ ਪਸਵਾ ਕਿਵੇਂ ਆ ਜੀ?
ਬਹੁਤ ਜ਼ਿਆਦਾ ਪੋਲਾ ਜੀ।
ਅੱਛਾ, ਪੋਲੀ ਵਰੀ ਆ ਫਿਰ, ਠੀਕ ਆ।
ਹਾਂਜੀ ਹਾਂਜੀ, ਬਹੁਤ ਵਧੀਆ।
ਕੋਈ ਦੋ ਕੁ ਡੰਗ ਦੀ ਫਿਰ ਚਵਾਈ ਹੋ ਗਈ ਬੋਲੇ ਚ ਤੇ
ਅਮਰ ਇਹਦੀ ਹਿਸਾਬ ਨਾਲ ਤਿੰਨ ਡੰਗ ਹੀ ਹੋ ਗਈ ਆ ਜੀ। ਹੁਣ ਸਵੇਰੇ ਵੀ ਕੱਢਿਆ ਇਹਦੇ ਥੱਲੇ ਥੱਲੇ ਦੋ ਢਾਈ ਕਿਲੋ ਬੋਲਾ, ਤੇ ਕੱਲ ਦੋ ਰਾਂ ਚੋਈ, ਕੱਲ ਤੇ ਮੈਂ ਛੇ ਸੱਤ ਕਿਲੋ ਚੋਲਿਆ, ਪਹਿਲਾਂ ਚੋਇਆ ਦੋ ਤਿੰਨ ਕਿਲੋ, ਮੁੜ ਕੇ ਸ਼ਾਮੀ ਫੇਰ ਚੋਇਆ ਜੀ।
ਠੀਕ ਆ, ਠੀਕ ਆ।
ਹਾਂਜੀ,
ਕੋਈ ਨਿਕਲਿਆ ਅੱਠ ਦਸ ਕਿਲੋ?
ਤੇ ਹੁਣ ਮੇਰੇ ਹਿਸਾਬ ਨਾਲ ਦਸ ਕਿਲੋ ਸਟਾਰਟਿੰਗ ਕਰੂਗੀ।
ਅੱਛਾ ਜੀ, ਠੀਕ ਆ।
ਹਾਂਜੀ, ਹੁਣ ਜੋ ਸਵੇਰੇ ਥੋੜੇ ਛੱਡਿਆ ਥੱਲੇ,
ਹਾਂ, ਫਿਲਹਾਲ ਹੁਣ ਕੋਈ ਸੱਤ ਅੱਠ ਲੀਟਰ, ਸੱਤ ਲੀਟਰ ਬੋਲਾ ਹੋਵੇਗਾ, ਅੱਠ ਲੀਟਰ।
ਨਹੀਂ ਦਸ ਤੋਂ ਹੀ ਸਟਾਰਟਿੰਗ ਕਰੂ ਮੇਰੇ ਹਿਸਾਬ ਨਾਲ। ਜਿਸ ਹਿਸਾਬ ਨਾਲ ਮੈਂ ਕੱਲ ਦੀ ਚੋਣ ਨਾ, ਮੈਂ ਆਹ ਚਲੋ ਹੁਣ ਚੋਈ ਜਾਈ ਕਰਕੇ, ਪਰ ਬੜੀ ਮੈਂ ਜ਼ਿਆਦਾ ਬਣੀ ਸੀ ਜੀ।
ਅੱਛਾ ਅੱਛਾ। ਹੂੰ ਲਓ ਵੀ,
ਹਾਂਜੀ, ਵੱਡੀ ਮੈਂ ਤਾਂ ਮਤਲਬ ਆਪਾਂ ਨੂੰ ਮਗਰਲੇ ਘਰ ਦੀ ਪੰਦਰਾਂ ਕਿਲੋ ਦੀ ਗਰੰਟੀ ਆ, ਤੇ ਚੌਦਾਂ ਪੰਦਰਾਂ ਕਿਲੋ ਮੈਂ ਨੂੰ ਆਂਦਾ ਵੀ ਛੋਟੀ ਥੋੜਾ।
ਹੂੰ ਲਓ ਵੀ ਦੋਸਤੋ, ਵੱਡੀ ਮੱਝ ਆ, ਠੀਕ ਆ।
ਹਾਂਜੀ,
ਪਿੱਠ ਪੁੜੇ ਦੀ ਤੁਸੀਂ ਵੇਖ ਲਈ ਆ, ਠੀਕ ਆ ਜੀ।
ਤੇ ਮਗਰੋਂ ਚੌੜੀ ਚੂੜੀ ਵੇਖੋ ਕਿੱਡੀ ਹੈ,
ਚੌੜੀ ਚੂੜੀ ਪੂਰੀ ਆ, ਪਿੱਛੇ ਥੱਬਿਆਂ ਦੇ ਥੱਬੇ, ਹਵਾਨਾ ਵਧੀਆ ਤੇ ਸਾਈਜ਼ ਇੱਕ ਸਾਰ ਹੈਗਾ ਥਣਾ ਦਾ। ਬਾਕੀ ਆ ਉਲਟ ਬਹਿਣੀ ਵਾਲੇ ਪਾਸਿਓਂ ਦੇਖੋ ਜੀ, ਠੀਕ ਹੈ।
ਲਾੜਾ ਲੋੜਾ ਵੇਖੋ ਕਿੱਡੀ।
ਨਾੜਾਂ ਨੂੜਾਂ ਹਵਾਨੇ ਤੇ ਕਾਫੀ ਵੇਖ ਸਕਦੇ ਹੋ ਤੁਸੀਂ, ਵਾਲ ਖਾਂਦੀਆਂ ਹੋਈਆਂ ਬਿਲਕੁਲ ਨਾੜਾਂ ਨੂੜਾਂ ਦਿਖਾਈ ਦੇਣਗੀਆਂ ਤੁਹਾਨੂੰ। ਚਾਰ ਥਾਣਾ, ਚੌਂ ਥਾਣਾ ਦਾ ਜਿਹੜਾ ਦੋਸਤੋ ਜਵਾਬ ਪਸਮਾ ਇੱਕ ਨੰਬਰ, ਤੇ ਤਸੱਲੀ ਤੁਸੀਂ ਕਰ ਹੀ ਲੈਣੀ ਹੈ। ਤੇ ਮੁੱਲ ਇਹਦਾ ਕੀ ਰਹੂਗਾ ਜੀ?
ਮੁੱਲ ਵੀਰ ਜੀ ਜਿੱਡੀ ਮੈਂ ਭਾਵੇਂ ਅੱਸੀ ਪਚਾਸੀ ਮੰਗ ਲਈਏ, ਚਲੋ ਆਪਾਂ ਬਹੱਤਰ ਹਜ਼ਾਰ ਦੀ ਮੈਂ ਦੇ ਦਾਂਗੇ।
ਹਾਂ, ਬਹੱਤਰ ਦੀ।
ਹਾਂਜੀ, ਬਹੁਤ ਜ਼ਿਆਦਾ ਚੰਗੀ ਮੈਂ ਭਾਣ ਆਪਾਂ ਲਈ ਆ।
ਹੂੰ ਬਿਲਕੁਲ ਬਹੱਤਰ ਹਜ਼ਾਰ ਦੀ ਜਿਹੜੀ ਆ ਦੋਸਤੋ ਬਾਈ ਸਤਨਾਮ ਕਹਿੰਦਾ ਵੀ ਆਪਾਂ ਜਿਹੜੀ ਇਹ ਮੱਝ ਦੇ ਦਾਂਗੇ।
ਹਾਂਜੀ,
ਤੇ ਨਾਰਮਲੀ ਚੰਗੀ ਸੇਵਾ ਤਾਂ ਦੋਸਤੋ ਗਿਆਰਾਂ ਬਾਰਾਂ ਬਾਰਾਂ ਲੀਟਰ ਤੋਂ ਪਲੱਸ ਵੀ ਤੁਸੀਂ ਚੋ ਸਕਦੇ ਹੋ।
ਨਹੀਂ ਚੌਦਾਂ ਪੰਦਰਾਂ ਕਿਲੋ ਦੀ ਮੈਂ ਫੁੱਲ ਗਰੰਟੀ ਆ ਜੀ।
ਅੱਛਾ ਜੀ,
ਗਿਆਰਾਂ ਬਾਰਾਂ ਕਿਲੋ ਤੁਹਾਨੂੰ ਪਤਾ ਮੈਂ ਛੋਟੀ ਥੋੜਾ ਵਾ।
ਹੂੰ
ਹਾਂਜੀ, ਚੌਦਾਂ ਪੰਦਰਾਂ ਕਿਲੋ ਦੀ ਫੁੱਲ ਗਰੰਟੀ ਆ ਆਪਣੇ ਮਗਲੇ ਘਰ ਦੀ।
ਠੀਕ ਹੈ ਜੀ।
ਹਾਂਜੀ
ਬਾਈਆਂ ਦਾ ਵੀ ਚੌਦਾਂ ਪੰਦਰਾਂ ਲੀਟਰ ਦੁੱਧ ਕੱਢ ਦੂਗੀ, ਜਿੱਡੀ ਵੱਡੀ ਮੈਂ ਆ। ਤੇ ਰੇਟ ਬਿਲਕੁਲ ਜਿਹੜਾ ਦੋਸਤੋ ਜਾਇਜ਼ ਆ, ਛੋਟਾ ਰੇਟ ਆ, ਮੱਝ ਵੱਡੀ ਆ, ਠੀਕ ਆ। ਸੋ ਦੁੱਧ ਦੇ ਰਿਕਾਰਡ ਵੱਲੋਂ ਵੀ ਚੰਗੀ ਆ, ਬਾਕੀ ਤੁਸੀਂ ਜ਼ਰੂਰ ਵਿਚਾਰ ਕਰ ਲਿਓ। ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਤੁਹਾਨੂੰ ਜਿਹੜੀ ਦਿਖਾਉਣੀ ਆ ਮੱਝ, ਇਹ niliravi ਚ ਆ ਗਈ।
ਹਾਂਜੀ ਹਾਂਜੀ ਗੱਭਣਿਆ ਦਿਨ ਮੈਂ ਲੈ ਜੀ ਪੰਜ ਚਾਰ।
ਇਹ ਮੱਝ ਜਿਹੜੀ ਦੋਸਤੋ niliravi ਦੀ ਆ, ਗੱਭਣ ਜੀ,
ਹਾਂਜੀ ਹਾਂਜੀ ਦਿਨ ਪੰਜ ਚਾਰ ਖੜਦੇ ਜੀ।
ਠੀਕ ਆ। ਪੰਜ ਚਾਰ ਦਿਨ ਹਜੇ ਲੈ ਜੂ ਖਿੱਚ ਕੇ।
ਹਾਂ, ਬਾਕੀ ਪਤਲੀ ਪੁਤਲੀ ਵੇਖੋ ਕਿੱਡੀ ਮੈਂ।
ਤੇ ਗੱਭਣ ਆ niliravi ਦੀ, ਬਿਲਕੁਲ ਪਤਲੇ ਪਿੰਡੇ ਦੀ ਮਾਲਕ ਆ।
ਹਾਂ, ਸਾਰੀਆਂ ਇੱਕੋ ਸਾਰ ਪਤਲੇ ਪਤਲੇ।
ਪੈਰ ਪੂਰ ਦੋਸਤੋ ਵੇਖੀਏ ਤਾਂ ਮਗਰਲੇ ਪੈਰ ਬਿਲਕੁਲ ਧੋਤੇ ਤੁਹਾਨੂੰ ਨਜ਼ਰ ਆਉਣਗੇ, ਜਵਾਬ ਹੈਗਾ ਮਗਰਲੇ ਪੈਰਾਂ ਤੇ। ਤੇ ਕੱਟ ਜਿਹੜਾ ਵੇਖੋਗੇ ਟੇਢਾ ਕੱਟ ਆ, ਆਹ ਦੇਖੋ, ਠੀਕ ਆ ਜੀ, ਟੇਢਾ ਕੱਟ ਆ। ਸੂਆ ਬਾਈ ਸਤਨਾਮ ਜੀ ਕਿੰਨਵਾਂ ਸੂਆ?
ਤੀਸਰਾ ਜੀ, ਤੀਜੇ ਸੂਏ ਸੂਣਾ ਜੀ।
ਤੀਜਾ ਸੂਆ, ਤੀਜਾ ਸੂਆ ਸੂਗੀ।
ਹਾਂਜੀ,
ਸਿੰਗ ਜਿਹੜੇ ਦੋਸਤੋ ਤੁਸੀਂ ਵੇਖ ਸਕਦੇ ਹੋ ਥੋੜਾ ਰਾਉਂਡ ਸ਼ੇਪ ਦੇ ਵਿੱਚ, ਪਰ ਫੱਬ ਪੂਰੀ ਹੈ, ਸਿੰਗ ਥੋੜੇ ਖੁੱਲੇ ਮਿਲਣਗੇ, ਬਾਕੀ ਪਤਲਾ ਪਿੰਡਾ ਤੇ ਸੂਆ ਬੇਸ਼ੱਕ ਤੀਜਾ ਸੂਣਾ, ਦਿਨ ਬਾਕੀ ਹਜੇ ਚਾਰ ਪੰਜ ਦਿਨ। ਥਣ ਲੇਵਾ ਤੁਸੀਂ ਵੇਖੋ, ਵਜਨ ਵਜਨ ਪੂਰਾ ਹੈਗਾ, ਵਜਨ ਲੋਡ ਜਿਹੜਾ ਦੋਸਤੋ ਪੂਰਾ, ਠੀਕ ਆ, ਹੈਵੀ ਬੋਡੀ weight ਆ।
ਵਜਨ ਵਜਨ ਬਹੁਤ ਆ।
ਆਹ ਦੇਖੋ ਜਰਾ ਹਾਈਟ, ਜਿਵੇਂ ਮਧਰੀ ਡੌਲੀ ਦਾ ਪਸ਼ੂ ਦੋਸਤੋ ਆਪਾਂ niliravi ਦੇ ਵਿੱਚ ਦੇਖਦੇ ਆ, ਉਸ ਹਿਸਾਬ ਵੰਡ ਦੀ ਜਿਹੜੀ ਇਹ ਮੱਝ ਆ। ਤੇ ਹਾਈਟ ਹਾਈਟ ਮੀਡੀਅਮ ਆ, ਟੇਢੇ ਕੱਟ ਦੇ ਵਿੱਚ ਸ਼ੌਕੀਨ ਵੀਰਾਂ ਦੇ ਲਈ ਆ ਵੀ ਜਿਹੜੇ ਸ਼ੌਕੀਨ ਵੀਰ ਤੁਸੀਂ ਲੱਭ ਰਹੇ ਹੋ ਟੇਢੇ ਕੱਟ ਦੇ ਵਿੱਚ। ਆਹ ਦੇਖੋ ਜਰਾ, ਹਾਂਜੀ ਲੈ ਜਾਓ ਬਾਈ ਜੀ,
ਤੁਰਦੀ ਪੂਰੀ ਭਲਵਾਨਾਂ ਵਾਂਗੂ।
ਠੀਕ ਆ। ਪੂਰੀ ਭਲਵਾਨਾਂ ਵਰਗੀ ਚਾਲ ਆ ਦੋਸਤੋ, ਠੀਕ ਆ, ਰਾਜੀ ਆ ਪੂਰੀ, ਪੈ ਬਿਲਕੁਲ ਜੰਮੀ ਪਲੀ ਪੂਰੀ ਆ। ਤੇ ਅੱਗੇ ਜਿਹੜਾ ਵੀਰ ਚੰਗੀ ਸੀ ਵੀ ਸੇਵਾ ਖਾਸੀ ਕਰ ਲੂਗਾ। ਤੇ niliravi ਦਾ ਜਿਹੜਾ ਦੋਸਤੋ ਰਵਾ ਹੈ, ਦੁੱਧ ਚੰਗਾ ਕੱਢ ਜਾਂਦਾ, ਬਾਕੀ ਸੇਵਾ ਤੇ ਡਿਪੈਂਡ ਹੁੰਦਾ ਦੁੱਧ ਜਿੰਨਾ ਵੀ ਆਪਾਂ।
ਬਾਕੀ ਭਾਰ ਪਿੱਛੇ ਦੀ ਸਣਾ ਦੀ ਫੁੱਲ ਗਰੰਟੀ ਹੋਈ। ਮੈਂ ਬੰਨਣੀ ਬਹੁਤ ਜ਼ਿਆਦੀ ਮੈਂ ਚਲੋ ਲਾਈ ਪਈ ਕਰਮ ਵਾਲੀ ਦਿਨ ਮੈਂ ਪੰਜ ਚਾਰ ਆਣਾ ਲੈ ਜੂਗੀ।
ਹੂੰ ਹਾਂ ਬਸ ਸਤਨਾਮ ਇੱਕ ਮਾੜਾ ਪਾਸੇ ਦਾ ਹੈਗਾ ਥੋੜਾ ਜਿਹਾ
ਜਿਹੜਾ ਨਹੀਂ ਹੁੰਦੀ ਵੀ ਕੋਈ ਭਾਰ ਭੂਰ ਹੋ ਸਕਦੀ ਹੈ ਨਾ, ਉਦਾਂ ਨਹੀਂ ਕੋਈ ਚੱਕਰ ਹੈਗਾ।
ਹੈ।
ਹਾਂ, ਇੱਕ ਲੱਤ ਥੋੜੀ ਪਿਛਾਂਹ ਕਰਕੇ ਲਾਉਂਦੇ ਆ, ਵੇਖੋ ਆਹ ਵੇਖੋ, ਲੱਤ ਪਿਛਾਂਹ ਕਰਕੇ ਲਾਉਂਦੀ ਆ।
ਲਓ ਜੀ, ਐ ਤਸੱਲੀ ਨਾਲ ਵੇਖ ਸਕਦੇ ਹੋ ਜੀ। ਆਹ ਲਓ, ਆਹ ਥਣ ਲੇਵਾ ਦੋਸਤੋ, ਠੀਕ ਆ। ਨਖੇੜ ਵੇਖ ਲਓ ਵਿੱਚ ਇੰਨਾ ਇੰਨਾ ਨਖੇੜ ਆ ਤੇ ਬਿਲਕੁਲ ਜਿਹੜਾ ਥਣ ਜਿਹੜਾ ਦੋਸਤੋ ਇੱਕ ਸਾਰ ਅਗਲੇ ਨਾਲ ਅਗਲਾ ਬਰਾਬਰ ਆ ਸਾਈਜ਼ ਵਿੱਚ ਤੇ ਪਿਛਲੇ ਨਾਲ ਪਿਛਲਾ। ਤੇ ਖਲੋਣੀ ਖਲਾਣੀ ਵੀ ਚੰਗੀ ਆ ਮੱਝ ਦੀ, ਬਾਕੀ ਦੁੱਧ ਚੰਗੇ ਦੀ ਉਮੀਦ ਕਰ ਸਕਦੇ ਆ। niliravi ਦੇ ਵਿੱਚ ਆ। ਤੇ ਕੀ ਮੁੱਲ ਰਹੂਗਾ ਇਹਦਾ ਜੀ?
ਮੁੱਲ ਵੀਰ ਜੀ ਇਹਦਾ ਵੀ ਬਹੱਤਰ ਹਜ਼ਾਰ ਦੀ ਮੈਂ ਦੇ ਦਾਂਗੇ ਮੁੱਲ, ਭਾਵੇਂ ਪਝੱਤਰ ਕਰੀਏ ਅੱਸੀ ਕਰੀਏ ਦੇ ਦਾਂਗੇ।
ਬਹੱਤਰ ਦੀ ਹੋ ਜਾਊਗੀ।
ਹਾਂਜੀ, ਕੋਈ ਗੱਲ ਨੀ, ਰੋਕਣਾ ਭਾਵੇਂ ਲਈਏ।
ਹਾਂ ਠੀਕ ਹੈ ਜੀ।
ਹਾਂਜੀ, ਬਾਕੀ ਮੈਂ ਵੱਡੀ
ਲਓ ਵੀ ਦੋਸਤੋ, ਸੌਦਾ ਬੇਸ਼ੱਕ ਜਿਹੜਾ ਬਿਲਕੁਲ ਜੈਨੂਅਨ ਜੈਨੂਅਨ ਦਾ ਸੌਦਾ, ਜਾਇਜ਼ ਜਾਇਜ਼ ਜਿਹਾ ਸੌਦਾ, ਠੀਕ ਆ। ਬਹੱਤਰ ਬਹੱਤਰ ਹਜ਼ਾਰ ਦੀਆਂ ਬਾਈ ਸਤਨਾਮ ਅੱਜ ਪੂਰੀਆਂ ਵੱਡੀਆਂ ਜੰਮੀਆਂ ਪਲੀਆਂ ਜਿਹੜੀਆਂ ਦੋਸਤੋ ਰਾਜੀ ਪੂਰੀਆਂ ਵਜਨ ਲੋਡ ਵਾਲੀਆਂ ਜਿਹੜੀਆਂ ਮੱਝਾਂ ਦੇ ਰਿਹਾ ਬਹੱਤਰ ਹਜ਼ਾਰ ਦੇ ਵਿੱਚ। ਬਾਈ ਕਹਿੰਦਾ ਵੀ ਇਹ ਜਿਹੜੀ niliravi ਦੀ ਆ ਇਹ ਵੀ ਦੇ ਦਿਆਂਗੇ।
ਮੈਂ ਤਾਂ ਹਿਸਾਬ ਨਾਲ ਚਲੋ ਹੁਣ ਭਾਵੇਂ ਅੱਸੀ ਮੰਗੀ ਜਾਈਏ, ਚਲੋ ਆਪਾਂ ਭਾਅ ਨਾਲ ਲਈਏ, ਮੈਂ ਮਤਲਬ ਕਾਹਤੋਂ ਅਗਲੇ ਨਾਲ ਹਨਾ ਭੈਣ ਭਰਾ ਗਾੜੀ ਖੜੂ ਯਾਦ ਕਰੂਗਾ।
ਨਹੀਂ ਨਹੀਂ ਸਹੀ ਹੈ ਬਾਈ ਜੀ, ਬਿਲਕੁਲ ਬਿਲਕੁਲ।
ਤੇ ਹੈ ਚੱਕਰ ਦੇ ਵਿੱਚ ਦੋ ਮੈਂ ਹੈ ਵੀ ਤੇਰਾਂ ਚੌਦਾਂ ਕਿਲੋ।
ਚਾਹੇ ਕਿਸੇ ਵੀਰ ਨੇ ਦੋ ਰੁਪਈਏ ਵੀ ਕੱਢਣੇ ਉਹ ਵੀ ਨਫਾ ਵਿੱਚੋਂ ਲੈ ਸਕਦਾ, ਠੀਕ ਆ।
ਹਾਂਜੀ, ਵਿਕਰੀ ਮੈਂ ਬਹੁਤ ਜ਼ਿਆਦਾ ਚੰਗੀ। ਹਾਂਜੀ ਹਾਂਜੀ ਹਾਂਜੀ।
ਤੇ ਇੱਕ ਅੱਗੇ ਆ ਲੋਹੀ ਚ ਆ ਗਈ ਹੈ ਜੀ, ਇਹ ਲੋਹੀ ਆ ਗਈ ਅੱਗੇ।
ਇਹ ਲੋਹੀ ਮੈਂ ਹੈ ਜੀ, ਇਹਨੂੰ ਵੀ ਤੀਜਾ ਦਿਨ ਹੋਇਆ ਸੂਈ ਨੂੰ। ਆ ਵੇਖੋ ਨਾੜੂ ਗਿੱਲਾ ਤੇ ਬਿਲਕੁਲ ਕੱਟੀ ਇਹਦੇ ਮਗਰ ਜੇ।
ਲਓ ਜੀ, ਥੱਲੇ ਬੱਚਾ ਫੀਮੇਲ ਕਾਫ ਆ ਕੱਟੀ ਤੇ ਲੋਹੀ ਨਸਲ ਦੇ ਵਿੱਚ ਆ ਦੋਸਤੋ, ਠੀਕ ਆ। ਸਿੰਗ ਬੇਸ਼ੱਕ ਤੁਸੀਂ ਵੇਖੋਗੇ ਥੋੜੇ ਬੈਕ ਸਾਈਡ ਨੂੰ ਆ, ਠੀਕ ਆ ਜੀ।
ਹਾਂ ਸਿੰਘ
ਤੇ ਢਾਕ ਤਲਵਾਰੇ ਥੋੜੇ ਜਿਹੇ ਸਿੰਗ ਆ ਬੈਕ ਸਾਈਡ ਨੂੰ।
ਬਾਕੀ ਪਤਲੀ ਪਤਲੀ ਬਰੀਕੀ ਬਰੂਕੀ ਬੜੀ ਆ।
ਤੇ ਬਿਲਕੁਲ ਚਾਵਾਂ ਵੇਖੋਗੇ, ਪਿੰਡਾ ਵੇਖੋਗੇ ਤੇ ਬਿਲਕੁਲ ਪਤਲੇ ਪਿੰਡੇ ਦੀ।
ਹਾਂ,
ਤੇ ਆਹ ਬਾਡੀ ਸਟਰਕਚਰ ਆ ਤੇ ਮਗਰ ਕੱਟੀ ਆ ਗਈ ਆ। ਤੇ ਕੱਲ ਪਰਸੋਂ ਸੂਈ ਆ, ਸੂਆ ਕਿੰਨਵਾਂ ਜੀ?
ਪਰਸੋਂ ਸੂਈ ਹੈ ਜੀ, ਸੁਬਾ ਤੀਸਰਾ ਜੀ।
ਤੀਸਰਾ।
ਹਾਂਜੀ,
ਲਓ ਜੀ, ਤੀਸਰਾ ਸੂਆ ਤੇ ਹੁਣ ਬੋਲਾ ਫਿਰ ਦੋ ਤਿੰਨ ਡੰਗ ਚਾਰ ਡੰਗ ਕੋਈ ਚੋਇਆ ਗਿਆ।
ਦੁੱਧ ਵੀਰ ਜੀ ਬੋਲਾ ਇਹਦੇ ਕੋਲ ਅੱਠ ਕਿਲੋ ਤੋਂ ਪਲੱਸ ਹੋਊਗਾ।
ਅੱਛਾ ਜੀ।
ਹਾਂਜੀ, ਸਟਾਰਟਿੰਗ ਮੈਂ ਨੇ ਬਹੁਤ ਚੰਗੀ ਕੀਤੀ ਹੈ।
ਹੂੰ
ਦੁੱਧ ਗਿਆਰਾਂ ਬਾਰਾਂ ਕਿਲੋ ਭਰੂਗੀ, ਚਲੋ ਆਪਾਂ ਚੌਦਾਂ ਪੰਦਰਾਂ ਆਦੀ ਉਹ ਨਹੀਂ।
ਤੇ ਚਵਾ ਪਸਮਾ ਵਧੀਆ ਰਿਹਾ ਜੀ।
ਚਲੋ ਆਪ ਨੂੰ ਤੇ ਗੱਲਾਂ ਹੀ ਛੱਡ ਦੋ ਤੇ
ਲਓ ਵੀ ਚਵਾ ਪਸਮਾ ਇੱਕ ਨੰਬਰ ਬਾਈ ਕਹਿੰਦਾ ਵੀ ਵਧੀਆ ਰਿਹਾ, ਕਿਉਂਕਿ ਦੋ ਤਿੰਨ ਡੰਗ ਕੋਈ ਚਵਾਈ ਚਾਰ ਡੰਗ ਜਿਹੜੀ ਹੋ ਚੁੱਕੀ ਆ।
ਫਿਰ ਪੁੱਠਾ
ਵੈਸੇ ਤਿੰਨ ਡੰਗਾਂ ਦੀ ਸੂਈ ਆ, ਤਿੰਨ ਦਿਨਾਂ ਦੀ ਸੂਈ ਆ ਤੇ ਛੇ ਡੰਗ ਵੈਸੇ ਚਵਾਈ ਜਿਹੜੀ ਬਣ ਜਾਂਦੀ ਆ ਤੇ ਚਵਾਈ ਚੰਗੀ।
ਮਗਰੋਂ ਪੁੱਠਾ ਪੱਠਾ ਬਹੁਤ ਜ਼ਿਆਦਾ ਚੰਗਾ ਮੈਂ
ਹੂੰ ਠੀਕ ਆ ਜੀ,
ਹੈ ਵੀ ਪਿਓਰ ਲੋਹੀ ਕਰਮ ਵਾਲੀ।
ਠੀਕ ਆ ਜੀ। ਇਹ ਪਿਓਰ ਲੋਹੀ ਆ ਗਈ ਆ ਦੋਸਤੋ, ਠੀਕ ਆ। ਲੈਗ ਤੋਂ ਵੇਖੋਗੇ, ਲੱਤਾਂ ਤੋਂ ਤੇ ਬਾਡੀ ਸਟਰਕਚਰ, ਪਿੰਡ ਪੁੱਠੇ ਤੋਂ ਵੇਖੋਗੇ, ਪਿੱਠ ਪੁੱਠੇ ਤੋਂ, ਤੇ ਬਿਲਕੁਲ ਜਿਹੜੀ ਆ ਦੋਸਤੋ ਲੋਹੀ ਦੇ ਵਿੱਚ ਇਹ ਮੱਝ ਜਿਹੜੀ ਹੈਗੀ ਆ। ਥਣ ਦੇ ਦੀ ਸਫਾਈ ਪੂਰੀ ਆ ਤੇ ਚਵਾ ਪਸਮਾ ਬਾਈ ਕਹਿੰਦਾ ਵੀ ਇੱਕ ਨੰਬਰ ਆ। ਅੱਠ ਕਿਲੋ ਬੌਲੇ ਤੋਂ ਉੱਪਰ ਜਿਹੜਾ ਸਟਾਰਟ ਹੀ ਹੋਈ ਆ। ਅੱਗੇ ਚੰਗੀ ਸੇਵਾ ਦੇ ਦੁੱਧ ਇਹਨੇ ਵੀ ਕੱਢ ਜਾਣਾ।
ਥਣ ਚੱਡੇ ਦੀ ਬਿਲਕੁਲ ਪੱਧਰ ਆ, ਦੇਖੋ ਉਹਨਾਂ ਹੀ ਲੇਵਾ ਅਗਲੇ ਪਾਸੇ, ਉਹਨਾਂ ਹੀ ਮਗਰਲੇ ਪਾਸੇ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਜਿੰਨਾ ਕਿ ਦੋਸਤੋ ਹਵਾਨਾ ਅੱਗੇ ਨੂੰ ਆ, ਉਹਨਾਂ ਕੁ ਜਿਹੜਾ ਪਛਾਣ ਨੂੰ ਬਣਤਰ ਹੈਗੀ ਹਵਾਨੇ ਦੀ। ਤੇ ਆਹ ਜਿਹੜੀ ਮੱਝ ਲੋਹੀ ਦੇ ਵਿੱਚ ਚੌਥੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਈ ਹੈ। ਤੇ ਬਾਈ ਸਤਨਾਮ ਜੀ ਕਿੰਨਵਾਂ ਹਾਂ ਨਾ ਫਿਰ ਕਿੱਥੋਂ ਕੁ ਤੱਕ ਕਹਿੰਦੇ?
ਮੁੱਲ ਤਾਂ ਵੀਰ ਜੀ ਭਾਵੇਂ ਦਾ ਪੈਂਹਠ ਸੱਤਰ ਕਰੀ ਜਾਈਏ, ਬਾਹਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਇਹ ਬਾਹਰ ਦੀ ਹੋ ਜੂ।
ਹਾਂਜੀ, ਦੇ ਦਾਂਗੇ, ਕੋਈ ਗੱਲ ਨੀ।
ਹੂੰ ਛੋੜ ਛੱਪੇ ਹੋ ਜਾਣਗੇ ਖੁੱਲੇ, ਕੋਈ ਭੈਣ ਭਰਾ ਵੀ ਛੋੜ ਛੱਪੇ ਲਵੇ, ਦੋ ਚਾਰ ਸੌ ਵਾਲੀ ਨਾ ਹੋਵੇ, ਖੁੱਲੀ ਹੋ ਜੇ ਗੱਲਬਾਤ।
ਛੋਟਾ ਕਰਾਂਗੇ ਜੀ, ਕਰਾਂਗੇ, ਛੋਟ ਕਰ ਦਾਂਗੇ। ਨਹੀਂ ਨਹੀਂ, ਛੋਟ ਕਰ ਦਾਂਗੇ, ਕੋਈ ਗੱਲ ਨਹੀਂ।
ਹਾਂ ਜ਼ਰੂਰ ਜੀ ਜ਼ਰੂਰ।
ਹਾਂਜੀ,
ਛੋੜ ਛੱਪਾ ਵੀ ਜਿਹੜਾ ਦੋਸਤੋ ਵਧੀਆ ਹੋ ਜਾਊਗਾ, ਚੰਗਾ ਹੋ ਜਾਊਗਾ। ਸੋ ਇੱਕ ਵਾਰੀ ਕੰਟੈਕਟ ਕਰ ਲਿਓ, ਕਾਲ ਕਰ ਲਿਓ, ਆ ਕੇ ਘਰ ਪਹੁੰਚ ਕੇ ਤਸੱਲੀ ਨਾਲ ਦੇਖ ਲਿਓ ਜੋ ਚੀਜ਼ ਦਿਖਾਈ ਗਈ ਆ। ਬਾਕੀ ਆ ਬਹਿਣੀ ਵਾਲੇ ਪਾਸੇ ਇੱਕ ਵਾਰੀ ਤੁਸੀਂ ਥਾਂ ਤੁਹਾਨੂੰ ਵੇਖੋ ਜੀ।
ਠੀਕ ਹੈ ਜੀ, ਬਿਲਕੁਲ ਚੰਗਾ ਸਾਈਜ਼ ਆ ਥਣ ਦਾ ਤੇ ਵਿੱਥ ਵੁੱਥ ਵੀ ਜਿਹੜੀ ਆ ਅਗਲੇ ਪਿਛਲੇ ਥਣਾਂ ਦੇ ਵਿੱਚ ਵਧੀਆ।
ਬੋਲੀ ਬਾਲੀ ਬਹੁਤ ਜ਼ਿਆਦਾ ਗੋਠੇ ਏਡੀ ਮੋਟੀ ਧਾਰ ਪੈਂਦੀ।
ਤੇ ਰੇਟ ਵੀ ਜਿਹੜਾ ਬਿਲਕੁਲ ਜੈਨੂਅਨ ਬਾਹਠ ਹਜ਼ਾਰ, ਮਗਰ ਕੱਟੀ
ਸਿੰਗਲ ਹੱਡੀ ਦੀ ਉਹਨੇ ਵੇਖੋ, ਹੈ ਵੀ ਸਿੰਗਲ ਹੱਡੀ ਦੀ।
ਸਿੰਗਲ ਖੱਟੀ ਦੀ ਆ ਵੇਖੋ।
ਮਾਲੋ ਪੁੱਠਾ ਪੁੱਠਾ ਕਿੰਨਾ ਸੋਹਣਾ।
ਲਓ ਜੀ, ਇਹ ਤਾਂ ਚਾਰ ਮੱਝਾਂ ਹੋ ਗਈਆਂ ਦੋਸਤੋ। ਇਸ ਤੋਂ ਬਾਅਦ ਆਪਾਂ ਤੁਹਾਨੂੰ ਵਹਿੜਾਂ ਦਿਖਾ ਦਾਂਗੇ ਕਿ ਸਾਹੀਵਾਲ ਦੀ ਪੰਜਵੇਂ ਨੰਬਰ ਤੇ ਜਿਹੜੀ ਇਹ ਵਹਿੜ ਆ, ਇਹ ਗੱਭਣ ਆ ਜੀ।
ਹਾਂਜੀ ਹਾਂਜੀ, ਦਿਨ ਖੜਦੀ ਭਾਈ, ਦੋ ਚਾਰ ਦਿਨ ਲੈ ਜੂਗੀ।
ਆ
ਤੇ ਦੂਜਾ ਸੂਆ ਜੀ, ਦੁੱਧ ਸਤਾਰਾਂ ਅਠਾਰਾਂ ਕਿਲੋ ਪਹਿਲਾਂ ਨੇ ਭਰਿਆ, ਠੰਡੀ ਠੰਡੀ ਬਹੁਤ ਜ਼ਿਆਦਾ।
ਆ ਲਓ ਜੀ,
ਇੱਕ ਲਾਗੋਂ ਲਈ ਆਪਾਂ।
ਸਤਾਰਾਂ ਅਠਾਰਾਂ ਕਿਲੋ ਦੁੱਧ ਜਿਹੜਾ ਪਹਿਲਾਂ ਨੇ ਭਰਿਆ ਦੋਸਤੋ। ਤੇ ਸੂਆ ਦੂਜਾ ਕਿ ਤੀਜਾ ਸੂਆ ਹੁਣ?
ਦੂਜਾ ਜੀ ਦੂਜਾ
ਦੂਜਾ, ਦੂਜੇ ਸੂਬੇ ਦੇ ਵਿੱਚ ਸੂਣ ਜਾ ਰਹੀ ਆ। ਬਾਕੀ ਬਾਹਰ ਆਪਾਂ ਤੋੜ ਕੇ ਤਸੱਲੀ ਨਾਲ ਦਿਖਾਉਣੀ ਆ ਤੁਹਾਨੂੰ।
ਹੈਗੀ ਪੂਰੀ ਵਜਨ ਵਾਲੀ।
ਹਾਂ ਠੀਕ ਹੈ ਜੀ, ਸਾਹੀਵਾਲ ਵਹਿੜ ਆ ਦੋਸਤੋ, ਸਾਹੀਵਾਲ। ਬਹੁਤੇ ਵੀਰ ਫੋਨ ਕਾਲ ਕਰਦੇ ਹੋ, ਡਿਮਾਂਡ ਕਰਦੇ ਹੋ ਜਦੋਂ, ਤਾਂ ਤੁਸੀਂ ਇਹੋ ਜਿਹਾ ਪਸ਼ੂ ਖਰੀਦ ਸਕਦੇ ਹੋ। ਮੋਟਾ ਗੋਲ ਥਣ ਤੇ ਦਿਨ ਹਜੇ ਕਿੰਨੇ ਕੁ ਕੱਢਦੀ ਆ?
ਵੇਖੋ ਦਿਨ ਵੀ ਜੀ ਪੰਜ ਚਾਰ ਲੈ ਹੀ ਜਾਣੇ ਆ, ਆਪੇ ਉਹ ਕੱਲ ਦੀ ਆਈ, ਦਿਲ ਦੁਲ ਭਰਿਆ, ਕੋਈ ਗੱਲ ਨਹੀਂ।
ਅੱਛਾ ਜੀ,
ਹਾਂਜੀ, ਬਾਕੀ ਥਣਾ ਥਣਾ ਦੀ ਭਾਰ ਭੂਰ ਦੀ ਫੁੱਲ ਲੱਗਣੀ ਕੋਈ ਨਹੀਂ, ਬਾਕੀ ਸੀਲ ਦਾ ਕੋਈ ਅੰਤ ਨਹੀਂ।
ਲਓ ਜੀ, ਭਾਈ ਸਤਨਾਮ ਕਹਿੰਦਾ ਵੀ ਭਾਰ ਪਿੱਛੇ ਦੀ ਥਣਾਂ ਦੀ ਪੂਰੀ ਗਰੰਟੀ ਆ, ਵੀ ਕੋਈ ਭਾਰ ਪਿੱਛਾ ਕਿਸੇ ਤਰ੍ਹਾਂ ਦੀ ਕੋਈ ਥਣਾਂ ਦੇ ਵਿੱਚ ਗੰਢ ਨਾੜ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਉਹ ਨਹੀਂ ਹੈਗੀ।
ਵੇਖੋ ਇਹ ਸ਼ਾਹੀ ਵਾਲ ਦੀਆਂ ਤਰਫੀਆਂ ਆਵੇ, ਢੱਲਾ ਢੱਲਾ ਵੇਖੋ ਕਿੰਨੀਆਂ
ਆ ਲਓ ਜੀ, ਢਿੱਲ ਢੁੱਲ ਕਾਫੀ ਅਜੇ ਵਿਖਾ ਰਹੀ ਆ। ਦਿਨ ਕੱਢ ਜੂਗੀ, ਪੰਜ ਚਾਰ ਦਿਨ ਵੀ ਕੱਢ ਗਈ ਤਾਂ ਲੇਵਾ ਭਰੂਗੀ ਪੂਰਾ ਅਜੇ।
ਬਣਦੀ ਬਹੁਤ ਜ਼ਿਆਦਾ ਹੈ ਜੀ।
ਹੂੰ
ਤੇ ਲਾਗੋ ਲਈ ਆਪਾਂ ਆਰਡਰ ਕਰਕੇ
ਲਓ ਜੀ, ਬਾਕੀ ਥਣ ਲੇਵੇ ਦੀ ਚੰਗੀ ਕਮਾਲ ਆ।
ਬਹੁਤ ਹੀ ਖਬਰਦਾਰ।
ਤੇ ਕੀ ਹਾਂ ਨਾ ਫਿਰ ਰਹੂਗੀ ਇਹਦੀ ਜੀ?
ਉਤਰਾ ਜੀ ਪਿਛਲੇ ਬਾਜ਼ਾਰ 'ਚ ਤੇ ਆਪਾਂ ਪੰਜਾਹ ਪੰਜਾਹ ਦੀਆਂ ਵੇਚੀਆਂ ਦੇ ਨਾਲ ਦੀਆਂ।
ਆ
ਚਲੋ ਹੁਣ ਤੁਹਾਨੂੰ ਪਤਾ ਥੋੜ੍ਹਾ ਜਿਹਾ ਕੰਮ।
ਬਿਲਕੁਲ
ਹਾਂਜੀ, ਉਹਦਾ ਕਰਕੇ ਆਪਾਂ ਨਾ ਬਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਬਿਆਲੀ ਦੀ।
ਆ ਕਰਦਾ ਛੋਟ ਛਾੜ ਵੀ ਕਰਦਾਂਗੇ ਭੈਣ ਭਰਾ ਨੂੰ।
ਹੂੰ
ਬਾਕੀ ਠੰਡੀ ਧੀਰੀ ਬਹੁਤ ਜ਼ਿਆਦੀ ਆ, ਕੋਈ ਗੱਲ ਨਹੀਂ, ਕੋਈ ਲੱਤ ਛੜਾ ਕੰਮ ਨਹੀਂ, ਦੋਹੀਂ ਪਾਸੇ ਬਹਿ ਕੇ ਭਾਵੇਂ ਨੂੰ ਚੋਈ ਜਾਓ, ਏਡੀ ਸੀਲ।
ਲਓ ਜੀ, ਹੂੰ ਬਿਆਲੀ ਹਜ਼ਾਰ ਦੀ ਜਿਹੜੀ ਦੋਸਤੋ ਇਹ ਵੈੜ ਦਿੱਤੀ ਜਾਊਗੀ, ਠੀਕ ਆ। ਦੂਜਾ ਸੂਆ ਸਾਹੀਵਾਲ ਅੰਗ ਦੇ ਵਿੱਚ ਜਿਹੜੀ ਆਪਾਂ ਤੁਹਾਨੂੰ ਇਹ ਦਿਖਾਤੀ ਹੈ, ਬਿਆਲੀ ਹਜ਼ਾਰ, ਬਤਾਲੀ ਹਜ਼ਾਰ, ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਐਚ ਐਫ ਵੱਛੀ ਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਗੱਭਣ ਹੀ ਇਹ ਵੀ ਲੱਗਦੀ ਹੈ ਜੀ।
ਇਹ ਨਹੀਂ ਜੀ, ਇਹ ਆਪਣੇ ਤੋਕੜ ਬੱਚੇ ਬਗੈਰ।
ਅੱਛਾ, ਬਿਨ ਬੱਚੇ ਹੋ ਆ, ਤੋਕੜ।
ਹਾਂਜੀ, ਆ ਤੋਕੜ ਦੁੱਧ ਦਾ ਵੀ ਵੀਰ ਜੀ ਛੇ ਕਿਲੋ ਹੋਊਗਾ।
ਤੇ ਕਿੰਨਾ ਕੁ ਦੁੱਧ ਹਾਜ਼ਰ ਹੈ ਜੀ? ਹੂੰ
ਹਾਂ, ਸਾਢੇ ਪੰਜ ਪੰਜ ਦੀ ਭਾਵੇਂ ਕੋਈ ਧਾਰ ਨਾ ਮਾਰੇ, ਠੰਡੀ ਠੰਡੀ ਬੜੀ ਆ,
ਲਓ ਜੀ, ਛੇ ਕਿਲੋ ਦੁੱਧ ਆ ਤੇ ਸਾਢੇ ਪੰਜ ਕਿਲੋ ਦੀ ਬਾਈ ਸਤਨਾਮ ਕਹਿੰਦਾ ਵੀ ਕੋਈ ਧਾਰ ਬਣਾ ਮਾਰੇ, ਕੋਈ ਆਨਲਾਈਨ ਮੰਗਾਉਣਾ ਚਾਹੁੰਦਾ।
ਸੀਲ ਵੀ ਬਹੁਤ।
ਤੇ ਫੈ ਪਲੂਣ ਪਹਿਲਾਂ ਨਹੀਂ ਵੱਛੀ ਸੂਈ ਸੀ,
ਪਹਿਲਾਂ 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 ਛੇ ਦੰਦ ਹਲੇ।
ਮੂੰਹੋਂ ਛਿੱਗੀ ਆ, ਛੇ ਦੰਦ ਦਾ, ਪਹਿਲਣ ਵੱਛੀ ਸੂਈ ਆ ਦੋਸਤੋ। ਤੇ ਸੂਆ ਤੁਸੀਂ ਜਿੰਨੇ ਟਾਈਮ ਦਾ ਮਰਜ਼ੀ ਮੰਨ ਸਕਦੇ ਹੋ, ਕੋਈ ਚਾਰ ਮਹੀਨੇ ਪੰਜ ਮਹੀਨੇ, ਕਿਉਂਕਿ ਹੁਣ ਮੌਕੇ ਤੇ ਜਿਹੜਾ ਦੁੱਧ ਆ ਉਹ ਤੋਕੜ ਵਿੱਚ ਆ ਜਾਂਦੀ ਆ। ਕਿ ਕਿਸੇ ਤਰ੍ਹਾਂ ਦੀ ਏ ਆਈ ਗੱਭਣ ਤੇ ਨਹੀਂ?
ਇਹ ਆਈ ਨੂੰ ਉਤਰਾਂ ਨੂੰ ਮਹੀਨਾ ਹੋ ਗਿਆ, ਵੱਛੀ ਮੇਰੇ ਹਿਸਾਬ ਨਾਲ ਨਿਕਲ ਆਉਣੀ ਆ।
ਹਾਂ
ਆਹੋ, ਤੇ ਬਾਕੀ ਠੰਡੀ ਠੰਡੀ ਬੜੀ ਹੈ।
ਲਓ ਜੀ, ਅੱਗੋਂ ਘਰ ਵਾਲਿਆਂ ਵੈਸੇ ਦੱਸਿਆ ਹੋਊਗਾ ਮਹੀਨਾ ਕੁ।
ਇੱਕ ਮਹੀਨਾ ਪੂਰਾ ਹੋ ਗਿਆ ਜੀ, ਅੱਠ ਵੀ ਨਹੀਂ ਮਾਰਿਆ ਮੇਰੇ ਕੋਲ ਏਡਾ ਮੋਟਾ ਜਿਹਾ।
ਠੀਕ ਹੈ, ਅੱਟ ਬਾਈ ਕਹਿੰਦਾ ਮਾਰਿਆ। ਬਾਕੀ ਜਿਹੜਾ ਦੋਸਤੋ ਤੁਸੀਂ ਖਾਲੀ ਸਮਝ ਕੇ ਸੌਦਾ ਹੀ ਕਰ ਲਿਓ, ਕਿਉਂਕਿ ਅੱਗੇ ਕਿਸਮਤ ਆ, ਬਾਕੀ ਦੱਸਣਾ ਫਰਜ਼ ਬਣਦਾ ਹੈ ਵੀ ਮਹੀਨਾ ਕ ਏ ਆਈ ਹੋਈ ਆ ਤੇ ਅੱਟ ਦਿੱਤਾ, ਗੱਭਣ ਅੱਟ ਦਿੱਤਾ। ਸੋ ਫਿਲਹਾਲ ਛੇ ਕਿਲੋ ਦੁੱਧ, ਸਾਢੇ ਪੰਜ ਤੁਸੀਂ ਤਸੱਲੀ ਨਾਲ ਚੋਲਿਓ, ਠੀਕ ਆ ਜੀ।
ਦੁੱਧ ਆਪਣੇ ਕੋਲ ਦੋ ਚਾਰ ਦਿਨ ਹੋ ਰਹਿ ਗਏ ਨਾਲੇ, ਕੱਲ ਪਰਸੋਂ ਹੀ ਆਈ ਆ ਤੇ ਇਹਨੇ ਦੁੱਧ ਕਰਮ ਵਾਲੀ ਨੇ ਸੱਤ ਅੱਠ ਕਿਲੋ ਕਰ ਜਾਣਾ, ਜਿੰਨੀ ਸੀਲ ਸੀ।
ਹਾਂ ਹਾਂ, ਬਾਕੀ ਥਣ ਥੁਣ ਦੀ ਪੂਰੀ ਆ, ਵੇਖੋ ਤੁਸੀਂ।
ਆ ਥਾਣ ਬੜਾ, ਚੋਣ ਬੜੀ ਹੈ,
ਆਹ ਵੇਖੋ,
ਚੱਡੀ ਵੀ ਹਰੀ ਕਰਮ।
ਠੀਕ ਆ ਜੀ, ਆਹ ਥਣ ਮੇਵਾ ਜੀ। ਤੇ ਕਿੱਥੋਂ ਕੁ ਤੱਕ ਭਾਜੀ ਫਿਰ ਇਹ ਦੇ ਲੈ ਕਰਨਾ ਇਹਦਾ?
ਇਹਦੀ ਮੁੱਲ ਤਾਂ ਭਾਵੇਂ ਬਾਰਾਂ ਤੇਰਾਂ ਕਰੀ ਜਾਈਏ, ਅੱਠ ਹਜ਼ਾਰ ਦੀ ਦੇ ਦਾਂਗੇ।
ਹਾਂ, ਅੱਠ ਹਜ਼ਾਰ ਦੀ।
ਆ ਦੇ ਦਾਂ ਪੂਰਾ।
ਹੂੰ, ਲਓ ਜੀ, ਅੱਠ ਹਜ਼ਾਰ ਦੀ ਜਿਹੜੀ ਹੈ ਦੋਸਤੋ ਬਾਈ ਜਾਂਦਾ ਵੀ ਇਹ ਦੇ ਦਾਂਗੇ, ਠੀਕ ਆ।
ਹਾਂਜੀ,
ਬਿਲਕੁਲ ਨਵੀਂ ਜੀ ਵੱਛੀ ਆ ਤੇ ਮੂੰਹ ਮੈਨੂੰ ਤਾਂ ਵੀ ਦੋਂਦੀ ਹੋਵੇਗੀ, ਛਿੱਗੀ ਛਿੱਗੀ ਕਹਿ ਦਿੱਤਾ ਸੀਗਾ ਨਾ ਸਟਾਰਟਿੰਗ ਤੋਂ, ਛੇ ਦੰਦ ਮੂੰਹੋਂ ਆ।
ਨਹੀਂ ਛੇ ਦੰਦ। ਹਾਂ ਆ ਹਾਂਜੀ,
ਜਿਹੜੇ ਵੀਰ ਨੇ ਕਿ ਸੰਭਾਲ ਕਰਨੀ ਆ ਕੋਈ ਅੱਠ ਹਜ਼ਾਰ ਦੇ ਵਿੱਚ ਜਿਹੜਾ ਦੋਸਤੋ ਇੱਕ ਦੁੱਧ ਵੀ ਪੀ ਲਓਗੇ, ਕੋਈ ਜਿੰਨਾ ਵੀ ਤੁਸੀਂ ਵੰਡ ਪਾਤਾ ਹੋਵੇਗਾ, ਜਿੰਨਾ ਕੁ ਪਾ ਦਈਏ ਨਾ ਦਿੱਤੀ ਜਾਣਾ ਹੁੰਦਾ ਜੀ।
ਆਹੋ। ਨਹੀਂ ਉਹ ਉਹਨਾਂ ਮਤਲਬ ਜਦੋਂ ਆਪਾਂ ਲਈ ਨਾ, ਉਹ ਬੰਦੇ ਕੰਮ ਧੰਦੇ ਵਾਲੇ ਸੀ, ਉਹਨਾਂ ਵੰਡ ਵੁੰਡ ਕੋਈ ਨਹੀਂ ਪਾਉਂਦੇ, ਪੱਠੇ ਦੇ ਹਿਸਾਬ ਨਾਲ ਡੰਗਰ ਵਾਹਵਾ ਸੀ।
ਹਾਂ
ਜਾਂ ਮਤਲਬ ਵੀ ਥੋੜਾ ਨਾਲ ਦਾਣਾ ਦੂਣਾ ਪੈਂਦਾ ਕਿ ਦੁੱਧ ਨੇ ਸੱਤ ਅੱਠ ਕਿਲੋ ਆਰਾਮ ਨਾਲ ਭਰੀ ਜਾਣਾ।
ਹੂੰ,
ਹਾਂਜੀ, ਜੇ ਆਪਣੇ ਕੋਲ ਇੱਕ ਦੋ ਦਿਨ ਖਲੋ ਗਈ ਤੇ ਫਿਰ ਆਪਾਂ ਹੀ ਕਰ ਦੇਣਾ।
ਲਓ ਜੀ, ਥਣ ਥੁਣ ਪੂਰਾ ਸੋਹਣਾ ਦੋਸਤੋ, ਥਣ ਥੁਣ ਵੇਖੋਗੇ ਤੁਸੀਂ, ਆ ਵੇਖੋ, ਠੀਕ ਆ ਜੀ, ਪੂਰਾ ਐਨ ਮੁੱਠੀ ਵਾਲਾ ਥਣ,
ਹਾਂਜੀ, ਚਾਰੂ ਚੂਰੂ ਬੜੀ ਆ ਤੇ ਠੰਡੀ ਆ, ਕੋਈ ਵੰਗਾ ਨਹੀਂ, ਕੋਈ ਪਹਾੜਾ ਨਹੀਂ, ਇਦਾਂ ਬਹਿਣਾ ਹਲੇ।
ਹੱਥੀ ਚਵਾਈ ਵਾਲਾ ਥਣ ਆ ਤੇ ਬਿਲਕੁਲ ਅੱਠ ਹਜ਼ਾਰ ਦੇ ਵਿੱਚ ਦਿੱਤੀ ਜਾਊਗੀ।
ਹਾਂਜੀ,
ਤੇ ਪਸ਼ੂ ਅੱਜ ਤੁਹਾਨੂੰ ਜਿਹੜੇ ਦੋਸਤੋ ਚਾਰ ਮੱਝਾਂ ਝੋਟੀਆਂ ਦਿਖਾਤੀਆਂ ਨੇ, ਮੱਝਾਂ ਵੀ ਤੁਹਾਨੂੰ ਦਿਖਾਤੀਆਂ ਤੀਜੇ ਤੀਜੇ ਸੂਬੇ ਦੇ ਵਿੱਚ, ਤੇ ਰੇਟ ਜਿਹੜਾ ਬਿਲਕੁਲ ਜਾਇਜ਼ ਤੇ ਜੈਨੂਅਨ, ਅੱਸੀ ਪਚਾਸੀ ਹਜ਼ਾਰ ਵਾਲਾ ਮੁੱਲ ਨਹੀਂਗਾ, ਬਿਲਕੁਲ ਸੱਤਰ ਬਹੱਤਰ ਸੱਤਰ ਬਹੱਤਰ ਹਜ਼ਾਰ ਦੇ ਵਿੱਚ।
ਮੈਂ ਕਹਿੰਦਾ ਮਾੜੇ ਬੱਚੇ ਲਾ ਦੀ ਦੋ ਨੂੰ ਲਾ ਦਈਏ
ਹਾਂਜੀ, ਲਾ ਦਿਓ ਜੀ,
ਆਲਾ ਝੋਟੀ, ਚਲ ਤਸੱਲੀ ਨਾਲ ਤਸੱਲੀ ਹੋਈ।
ਠੀਕ ਆ। ਅੱਛਾ ਬਾਈ ਸਤਨਾਮ ਸਿੰਘ, ਸੰਪਰਕ ਨੰਬਰ ਦਈਏ ਆਪਣੇ ਜੀ।
ਨੰਬਰ ਆਪਣਾ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਆ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਬਾਈ ਸਤਨਾਮ ਸਿੰਘ, ਠੀਕ ਆ ਜੀ, ਕੈਰੋਂ ਤੋਂ, ਗ੍ਰੈਂਡ ਕੈਰੋਂ ਤੋਂ, ਬਿਲਕੁਲ ਜਿਹੜੀ ਦੋਸਤੋ ਨਾਲ ਪੈਲਸ ਤੋਂ ਸੜਕ ਨਿਕਲਦੀ ਆ, ਸਿੱਧੀ ਘਰੇ ਆਉਂਦੀ ਆ, ਤੁਸੀਂ ਵਿਜ਼ਿਟ ਕਰ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।